ਬਾਈ ਜੀ, ਰਿਸ਼ਵਤ ਮੰਗਣ ਦੇ ਚੱਕਰ 'ਚ ਸੈਕਟਰੀ ਮੇਰੇ ਗਲ ਪਿਆ। ਵੇਖੋ, ਮੇਰੇ ਮਾਂ ਭੈਣਾਂ ਦੀਆਂ ਗਾਲਾਂ ਕੱਢ ਕੇ ਗਿਆ, ਨਾਲੇ ਦੁਕਾਨ ਦਾ ਹਾਲ ਵੇਖ ਲੋ ਕੀ ਕਰਕੇ ਗਿਆ ਜੀ।
ਸਤਿ ਸ਼੍ਰੀ ਅਕਾਲ, ਮੈਂ ਮਲਕੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ ਚੈਨਲ Thinking of Punjab. ਬੀਤੇ ਦਿਨੀ ਸ਼ਹੀਦ ਊਧਮ ਸਿੰਘ ਪਾਰਕ ਦੇ ਸਾਹਮਣੇ ਦੁਕਾਨਦਾਰ ਅਤੇ ਪੰਚਾਇਤ ਸੈਕਟਰੀ ਦੇ ਵਿਚਾਲੇ ਵਿਵਾਦ ਸਾਹਮਣੇ ਆਇਆ ਸੀ, ਜਿਸ ਤੇ ਦੁਕਾਨਦਾਰ ਨੇ ਪੰਚਾਇਤ ਸੈਕਟਰੀ ਤੇ ਵੱਡੇ ਇਲਜ਼ਾਮ ਲਗਾਏ ਨੇ ਅਤੇ ਸੈਕਟਰੀ ਨੇ ਵਿਅਕਤੀ ਵੱਲੋਂ ਲਗਾਏ ਗਏ ਦੋਸ਼ਾਂ ਨੂੰ ਬੇਬੁਨਿਆਦ ਠਹਿਰਾਇਆ ਹੈ। ਕੀ ਹੈ ਪੂਰਾ ਮਸਲਾ, ਆ ਅੱਗੇ ਦੀ ਖਬਰ ਦੇਖ ਅਤੇ ਖਬਰ ਨੂੰ ਵੱਧ ਤੋਂ ਵੱਧ ਹੋਰਾਂ ਤਾਈਂ ਸਾਂਝਾ ਜ਼ਰੂਰ ਕਰਿਓ।
ਵੇਖ ਲਓ।
ਹਾਂ, ਵੇਖ ਲਓ, ਤੁਸੀਂ ਵੇਖ ਲਓ।
ਹਾਂ, ਰਿਸ਼ਵਤ ਲੈਣ ਆਇਆ ਬੰਦਾ, ਮੇਰੇ ਗਲ ਪਈ ਜਾਂਦਾ। ਪੰਜਾਹ ਹਜ਼ਾਰ ਅੱਗੇ ਮੇਰੇ ਕੋਲ ਲੈ ਗਿਆ, ਦਸ ਵੀਹ ਹਜ਼ਾਰ ਦੀ ਹੋਰ ਡਿਮਾਂਡ ਕਰ ਰਿਹਾ। ਰੋਜ਼ ਮੇਰੇ ਨਾਲ ਆ ਕੇ ਐਵੇਂ ਟੌਰਚਰ ਕਰਦਾ ਜੀ ਇਹ।
ਕੱਲ੍ਹ ਜੋ ਝਗੜਾ ਹੋਇਆ ਹੈ, ਕਿਸ ਮਸਲੇ 'ਤੇ ਹੋਇਆ, ਕੀ ਹੋਇਆ?
ਇਹ ਜੀ ਪੰਚਾਇਤ ਸੈਕਟਰੀ ਹੈ ਸੁਖਦੀਪ ਸਿੰਘ, ਤੇ ਕੋਈ ਲਾਈਟਾਂ ਲੂਟਾਂ ਲੱਗੀਆਂ ਸੀ ਪੰਚਾਇਤ ਦੀਆਂ ਜੀ, ਉਹਦੇ ਵਿੱਚ ਪੰਜਾਹ ਹਜ਼ਾਰ ਰੁਪਏ ਰਿਸ਼ਵਤ ਦੀ ਮੰਗ ਕੀਤੀ ਸੀ ਮੈਨੂੰ ਇਹਨਾਂ ਨੇ। ਉਹ ਮੈਂ ਪੰਜਾਹ ਹਜ਼ਾਰ ਰੁਪਏ ਦੇ ਦਿੱਤਾ ਸੀ। ਕੱਲ੍ਹ ਸ਼ਰਾਬ ਸ਼ਰੂਬ ਪੀਤੀ ਹੋਈ ਸੀ, ਤਿੰਨ ਚਾਰ ਨਾਲ ਲੈ ਆਏ ਸੀ ਬੰਦੇ। ਇੱਕ ਸੁਖਦੀਪ ਸੈਕਟਰੀ ਹੈ, ਇੱਕ ਅਮਨ ਅਮਨਦੀਪ ਸਿੰਘ ਮਾਸਟਰ ਹੈ, ਰੀਅਲ ਬ੍ਰਦਰ ਹੈ, ਇੱਕ ਨਾਲ ਇਹਦਾ ਗੁਆਂਢੀ ਅਮਰੀਕ ਸਿੰਘ ਮਾਸਟਰ। ਇਹ ਤਿੰਨੋਂ ਜਣੇ ਆਏ ਆ ਜੀ ਤੇ ਆ ਕੇ ਗਲ ਪੈਣ ਲੱਗ ਗਏ ਜੀ। ਮਾਂ ਭੈਣ ਦੀਆਂ ਗਾਲਾਂ ਕੱਢੀਆਂ, ਉੱਥੇ ਤੋੜ ਭੰਨ ਕੀਤੀ ਹੈ, ਸ਼ੀਸ਼ੇ ਸ਼ੂਸ਼ੇ ਤੋੜੇ, ਮੇਰਾ ਲੈਪਟਾਪ ਤੋੜਤਾ ਜੀ ਤੇ ਆ ਕੇ ਸਿੱਧਾ ਗਲ ਪੈ ਗਏ। ਇਹ ਲਗਾਤਾਰ ਜੀ ਰਿਸ਼ਵਤ ਦੀ ਮੰਗ ਕਰ ਰਿਹਾ ਸੀ, ਟੌਰਚਰ ਟਾਈਪ ਕਰ ਰਿਹਾ ਜੀ ਇਹ।
ਤੇ ਕਾਹਦੀ ਦੁਕਾਨ ਕਾਹਦੀ ਹੈ?
ਮੇਰਾ ਸਰ ਸੋਲਰ ਦਾ ਵੀ ਕੰਮ ਆ ਤੇ ਨਾਲ ਆਪਣਾ ਰੈਸਟੋਰੈਂਟ ਆ। ਰੈ- ਗੱਲ ਰੈਸਟੋਰੈਂਟ ਤੇ ਆ ਕੇ ਪਏ ਆ ਜੀ ਇਹ।
ਅੱਛਾ, ਕੀ ਮੰਗ ਕਰਦੇ ਸੀ?
ਇਹ ਰਿਸ਼ਵਤ ਦੀ ਮੰਗ ਕਰਦੇ ਸੀ। ਪੰਜਾਹ ਹਜ਼ਾਰ ਲੈ ਚੁੱਕੇ ਆ ਜੀ, ਪੰਜਾਹ ਹਜ਼ਾਰ ਮੁੱਕਿਆ ਸੀਗਾ। ਮਤਲਬ ਕਿਹਾ ਸੀ ਇਹਨਾਂ ਨੇ, ਮੈਂ ਤਾਂ ਉਦੋਂ ਵੀ ਕਿਹਾ ਸੀ ਵੀ ਸਾਨੂੰ ਕੁਝ ਬਚਦਾ ਨਹੀਂ ਜੀ, ਸਾਨੂੰ ਤਾਂ ਸਾਰਾ ਬਚਦਾ ਹੀ ਹਜ਼ਾਰ ਪੰਜ ਸੌ ਰੁਪਈਆ ਜੀ, ਇਹ ਪੰਜਾਹ ਪੰਜਾਹ ਹਜ਼ਾਰ ਰੁਪਈਆ ਲੈ ਜਾਂਦੇ ਆ ਜੀ। ਇਹ ਹਰ ਵਾਰ ਦਾ ਹੀ ਕੰਮ ਹੈ ਜੀ ਇਹਨਾਂ ਦਾ, ਟੌਰਚਰ ਕਰਕੇ। ਹੁਣ ਹੋਰ ਮੰਗ ਰਿਹਾ ਸੀ ਦਸ ਹਜ਼ਾਰ ਰੁਪਈਆ। ਸ਼ਰਾਬ ਪੀਤੀ ਹੋਈ ਸੀ, ਨਾ ਕੋਈ ਬਣਦਾ ਸੀ। ਮੈਂ ਕਿਹਾ ਵੀ ਅੱਜ ਮੇਰੇ ਕੋਲ ਹੈ ਨਹੀਂ, ਜੇਬ 'ਚ ਹੈ ਨਹੀਂ ਗੇ, ਤੇ ਜੇ ਤੂੰ ਚੱਲ ਲੈਣੇ ਹੀ ਲੈਣੇ ਆ ਤਾਂ ਜੇ ਧੱਕਾ ਕਰਦਾ ਗਲ ਪੈਂਦਾ ਸੀ। ਮੈਂ ਚੱਲ ਤੂੰ ਕੱਲ੍ਹ ਲੈ ਕੇ ਆ ਕੇ ਲੈ ਜੀ, ਪਰ ਉਹਨੇ ਇੰਨੇ ਟਾਈਮ 'ਚ ਗਲ ਪੈ ਗਏ। ਇੱਕ ਸਰ ਧਮਕੀਆਂ ਦੇ ਰਹੇ ਸੀ ਆਂਦੇ ਹੀ ਵੀ ਅਸੀਂ ਜਿਹੜੀਆਂ ਤੂੰ ਲਾਈਟਾਂ ਲਾਈਆਂ ਅਸੀਂ ਲਵਾ ਲਾਂਗੇ, ਅਸੀਂ ਤੇਰੇ ਤੇ ਪਰਚੇ ਕਰਾ ਦਿਆਂਗੇ, ਅਸੀਂ ਤੇਰੇ ਉੱਧਰੋਂ ਡੀਸੀ ਸਾਹਿਬ ਤੋਂ ਕਰਾ ਦਿਆਂਗੇ, ਅਸੀਂ ਫਲਾਣਾ ਕਰ ਦਿਆਂਗੇ, ਫਿਰ ਲਾਈਟਾਂ ਅਸੀਂ ਲਾਹ ਲੈਣੀਆਂ, ਐਂ ਕਰ ਰਹੇ ਸੀਗੇ ਜੀ। ਧਮਕੀਆਂ ਦੇਣ ਲੱਗ ਗਏ ਸੀ ਆਉਂਦੇ, ਮਤਲਬ ਕਿ ਡਰਾ ਰਹੇ ਸੀ ਮੈਨੂੰ ਵੀ ਮੈਂ ਡਰ ਕੇ ਪੈਸੇ ਦੇ ਦਾਂ ਜੀ। ਬਾਕੀ ਆ ਵੇਖੋ ਜੀ, ਆਹ ਸਾਰਾ ਕੱਪੜੇ ਪਾੜਤੇ ਆ, ਸਿਰ ਤੇ ਸੱਟਾਂ ਜੀ, ਪਿੱਛੇ ਕਮਰ ਤੇ ਬਹੁਤ ਸੱਟਾਂ ਜੀ, ਬਾਂਹ ਮੋਢਾ ਨਹੀਂ ਉੱਠਦਾ ਪਿਆ ਸਵੇਰ ਦਾ। ਇਹ ਕਾਫੀ ਸੱਟਾਂ।
ਤੇ ਹੁਣ ਕੀ ਮੰਗ ਕੀ ਕਰਦੇ ਹੋ?
ਸਰ, ਇਨਸਾਫ ਮਿਲਣਾ ਚਾਹੀਦਾ ਜੀ। ਜਿੰਨੀ ਰਿਸ਼ਵਤਖੋਰੀ ਸ਼ਰੇਆਮ ਹੋ ਗਈ, ਹੁਣ ਤਾਂ ਲੋਕਾਂ ਦੇ ਗਲ ਪੈਣ ਲੱਗ ਗਏ ਰਿਸ਼ਵਤ ਪਿੱਛੇ ਜੀ। ਇੱਦਾਂ ਚੱਲਦਾ ਰਿਹਾ ਤਾਂ ਬਹੁਤ ਔਖਾ ਜੀ ਸਰਵਾਈਵਲ ਕਰਨਾ ਵੀ, ਸਾਡਾ ਬਿਜ਼ਨਸਮੈਨ ਬੰਦੇ ਦਾ ਤਾਂ ਬਹੁਤ ਔਖਾ ਸਰਵਾਈਵਲ ਜੀ।
ਸਰ, ਕੀ ਨਾਮ ਹੈ ਤੁਹਾਡਾ ਜੀ ਤੇ ਕਿਹੜੇ?
ਸੁਖਦੀਪ ਸਿੰਘ ਜੀ, ਮੈਂ ਪੰਚਾਇਤ ਸਕੱਤਰ ਹਾਂ।
ਸਰ, ਇੱਕ ਸੋਸ਼ਲ ਮੀਡੀਆ ਤੇ ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਤੁਹਾਡੇ ਨਾਲ ਕੁੱਟਮਾਰ ਵੀ ਹੋ ਰਹੀ ਹੈ ਤੇ ਉਹਦੇ 'ਚ ਇੱਕ ਵਿਅਕਤੀ ਵੱਲੋਂ ਦੋਸ਼ ਲਾਏ ਜਾ ਰਹੇ ਨੇ ਜੀ, ਉਹ ਪੂਰਾ ਮਾਮਲਾ ਕੀ ਹੈ ਜੀ?
ਦੋਸ਼ ਇਸ ਤਰ੍ਹਾਂ ਜੀ, ਉਹਨੂੰ ਪੇਮੈਂਟ ਕੀਤੀ ਹੈ ਸਰ। ਰੋਜ਼ ਕਹਿੰਦੇ ਵੀ ਸਾਡਾ ਸਮਾਨ ਹੈ, ਲਾਈਟਾਂ ਦੀ ਪੇਮੈਂਟ, ਕੁਛ ਲਾਈਟਾਂ ਉਹਨੇ ਵੀਹ ਕੁ ਪਰਸੈਂਟ ਸਮਾਨ ਉੱਥੇ ਭੇਜ ਦਿੱਤਾ ਜੀ, ਅੱਸੀ ਪਰਸੈਂਟ ਸਮਾਨ ਹਾਲੇ ਪੈਂਡਿੰਗ ਪਿਆ ਜੀ। ਸਰਪੰਚ ਸਾਹਿਬ ਦੇ ਰੋਜ਼ ਮੈਨੂੰ ਫੋਨ ਆਉਂਦੇ ਕੰਗਾ ਕਲਾਂ ਤੋਂ, ਕੰਗਾ ਖੁਰਦ ਦੇ, ਅਤੇ ਮੈਂ ਉਹਨਾਂ ਕੋਲ ਬੜੀ ਵਾਰੀ ਜਾ ਚੁੱਕਿਆ ਜੀ ਵੀ ਲਾਈਟਾਂ ਲਾ ਕੇ ਆਓ ਸਾਡੀਆਂ, ਕਿਉਂਕਿ ਪਰੇਸ਼ਾਨੀ ਬਹੁਤ ਹੋ ਜਾਂਦੀ ਹੈ ਜੀ। ਜਦੋਂ ਸਰਪੰਚ ਦੇ ਮੈਨੂੰ ਫੋਨ ਆਉਂਦੇ ਤਾਂ ਮੈਂ ਉਹਨਾਂ ਨੂੰ ਫੋਨ ਕਰਾਂ, ਫੋਨ ਉਹ ਚੱਕਣੇ ਚੱਕਦਾ ਹੀ ਨਹੀਂ ਜੀ ਸਾਡੇ।
ਸਰ, ਕਿੰਨੀ ਪੇਮੈਂਟ ਦਿੱਤੀ ਗਈ ਦੋਵਾਂ ਪਿੰਡਾਂ ਦੀ?
ਵੀਹ ਹਜ਼ਾਰ ਪੰਜ ਸੌ ਇਸ ਪਿੰਡ ਦੀ ਹੈ ਅਤੇ ਵੀਹ ਹਜ਼ਾਰ ਪੰਜ ਸੌ ਦੂਜੇ ਪਿੰਡ ਦੀ।
ਉਸ ਵਿਅਕਤੀ ਵੱਲੋਂ ਦੋਸ਼ ਲਾਇਆ ਜਾ ਰਿਹਾ ਵੀ ਮੈਂ ਪਹਿਲਾਂ ਦੋ ਲੱਖ ਰੁਪਏ ਦਾ ਕੰਮ ਕੀਤਾ ਸੀ, ਜਿਹਦੇ ਵਿੱਚ ਸੈਕਟਰੀ ਸਾਹਿਬ ਮੇਰੇ ਕੋਲ ਪੰਜਾਹ ਹਜ਼ਾਰ ਰੁਪਏ ਦੀ ਰਾਸ਼ੀ ਰਿਸ਼ਵਤ ਦੇ ਤੌਰ ਤੇ ਲੈ ਗਏ ਨੇ ਤੇ ਦਸ ਹਜ਼ਾਰ ਰੁਪਇਆ ਹੋਰ ਰਾਤ ਨੂੰ ਡਿਮਾਂਡ ਕਰਨ ਆਏ ਸੀ ਮੇਰੀ ਦੁਕਾਨ ਤੇ।
ਤੁਸੀਂ ਆਪ ਹੀ ਸੋਚ ਲਓ ਜੀ ਵੀ ਦੋ ਲੱਖ ਦਾ ਕੰਮ ਹੋਵੇ ਤੇ ਕੋਈ ਬੰਦਾ ਇਸ ਤਰ੍ਹਾਂ ਕੋਈ ਕਰ ਸਕਦਾ ਜੀ? ਦੂਜੀ ਗੱਲ ਇਹ ਵੀ ਝੂਠ ਦੇ ਕੋਈ ਪੈਰ ਨਹੀਂ ਹੁੰਦੇ ਸਰ। ਹੁਣ ਜਦੋਂ ਉਹਨੂੰ ਲਾਈਟਾਂ ਲਾਉਣ ਵਾਸਤੇ ਕਹਿੰਦੇ, ਉਹ ਲਾਈਟਾਂ ਲਾ ਨਹੀਂ ਰਿਹਾ ਸਰ। ਉਹ ਕੋਈ ਨਾ ਕੋਈ ਬਹਾਨਾ ਤਾਂ ਸਰ ਉਸਨੇ ਬਣਾਉਣਾ ਹੀ ਸੀ।
ਸਰ, ਉਹ ਤੁਹਾਡੇ ਤੇ ਨਸ਼ਾ ਕੀਤੇ ਦੇ ਆਰੋਪ ਲਾ ਰਿਹਾ, ਮੇਰੀ ਦੁਕਾਨ ਤੇ ਆਏ ਨੇ, ਉਸ ਤੋਂ ਬਾਅਦ ਨਾਲ ਵਿਅਕਤੀ ਸੀਗੇ।
ਨਹੀਂ ਨਹੀਂ ਸਰ, ਨਹੀਂ ਨਹੀਂ ਸਰ, ਨਹੀਂ ਸਰ, ਕਿਸੇ ਤਰ੍ਹਾਂ ਦੀ ਕੋਈ ਸੱਚਾਈ ਨਹੀਂ।
ਕਿੰਨਾ ਕੁ ਸੱਚਾਈ ਹੈ ਜੀ ਨਸ਼ਾ ਕੀਤਾ?
ਵਿਅਕਤੀ ਵੀ ਮੇਰੇ ਨਾਲ ਨਹੀਂ ਸੀ, ਮੈਂ ਇਕੱਲਾ ਹੀ ਗਿਆ ਜੀ। ਲੇਕਿਨ ਜਦੋਂ ਮਤਲਬ ਕਹਿਣ ਦੇ ਦਸ ਜਾਂ ਪੰਦਰਾਂ ਮਿੰਟ ਹੋ ਗਏ ਹੈ, ਉਸ ਤੋਂ ਬਾਅਦ ਜਦੋਂ ਫੋਨ ਕੀਤਾ ਗਿਆ ਅਤੇ ਉਸ ਤੋਂ ਬਾਅਦ ਮਤਲਬ ਜਦੋਂ ਪਤਾ ਲੱਗ ਗਿਆ ਆਂਢ ਗੁਆਂਢ ਨੂੰ ਵੀ ਰੌਲਾ ਪੈ ਗਿਆ ਵੀ ਉਹ ਬੰਦਾ ਗਲ ਪੈ ਗਿਆ ਮੇਰੇ, ਉਸ ਤੋਂ ਬਾਅਦ ਜਦੋਂ ਮੇਰਾ ਬ੍ਰਦਰ ਦਾ।
ਕਿੰਨੀ ਦੇਰ ਤੋਂ ਤੁਸੀਂ ਇਸ ਵਿਅਕਤੀ ਕੋਲੋਂ ਕੰਮ ਕਰਵਾ ਰਹੇ ਤੇ ਜੀ?
ਸਰ, ਪਹਿਲੀ ਵਾਰੀ ਕਰਾਇਆ।
ਪਹਿਲੀ ਵਾਰ ਕਰਵਾਇਆ ਜੀ। ਤੇ ਜਿਹੜੇ ਦੋ ਲੱਖ ਵਾਲਾ ਇਹ ਦੋਸ਼ ਨੇ ਜੀ, ਜਿਹੜੇ ਪੰਜਾਹ ਹਜ਼ਾਰ ਦੀ ਮੰਗ ਕਰ,
ਸਰ, ਉਹ ਨਜਾਇਜ਼ ਹੈ ਜੀ, ਝੂਠ ਦੇ ਕੋਈ ਪੈਰ ਨਹੀਂ ਹੁੰਦੇ ਸਰ।
ਸਰ, ਇੱਕ ਦੇਖਿਆ ਗਿਆ ਜੀ ਉਹਦੀ ਦੁਕਾਨ ਤੇ ਭੰਨ ਤੋੜ ਅਮ, ਹੋਈ ਹੋਈ ਹੈ।
ਭੰਨ ਤੋੜ ਸਰ ਉਸਨੇ ਆਪ ਹੀ ਕੀਤੀ ਹੋਣੀ ਜੀ। ਇੱਕ ਸ਼ੀਸ਼ਾ ਮੈਂ ਵੇਖਿਆ ਜੀ, ਮੈਂ ਵੀ ਸੋਸ਼ਲ ਮੀਡੀਆ 'ਤੇ ਵੇਖਿਆ ਜੀ, ਮੈਨੂੰ ਵੀ ਇਸ ਬਾਰੇ ਨਹੀਂ ਜਾਣਕਾਰੀ, ਸੋਸ਼ਲ ਮੀਡੀਆ 'ਤੇ ਮੈਂ ਵੇਖਿਆ ਇੱਕ ਸ਼ੀਸ਼ਾ ਟੁੱਟਿਆ ਹੋਇਆ ਸੀ।
ਜੀ ਜੀ ਉਹ ਸਰਕਾਰੀ ਹਸਪਤਾਲ ਦਾਖਲ ਹੈ। ਹੁਣ ਆਪ ਕੀ ਮੰਗ ਕਰਨਾ ਚਾਹੁੰਦੇ ਹੋ ਜੀ ਇਸ?
ਇਨਸਾਫ ਦੀ ਮੰਗ ਹੀ ਹੈ ਜੀ ਮੇਰੀ ਤਾਂ।
ਜੀ, ਕੋਈ ਤੁਸੀਂ ਪੁਲਿਸ ਨੂੰ ਕੰਪਲੇਂਟ ਦਿੱਤੀ ਹੈ ਜੀ ਇਸ ਬਾਰੇ ਜੀ ਕੋਈ?
ਦੂਜੀ ਪੁਲਿਸ ਨੂੰ ਕੰਪਲੇਂਟ ਅੱਜ ਜਾਣਾ ਜੀ।
ਜੀ।
ਦੂਜੀ ਗੱਲ, ਮੈਂ ਤੁਹਾਡਾ ਵੀ ਧੰਨਵਾਦ ਕਰਨਾ ਚਾਹੁੰਦਾ ਕਿਉਂਕਿ ਤੁਸੀਂ ਪਹਿਲੇ ਪੱਤਰਕਾਰ ਹੋ ਜਿਹੜੇ ਮੇਰਾ ਵਿਊ ਲੈਣ ਆਏ ਹੋ ਸਰ। ਇਹ ਤਾਂ ਪੱਤਰਕਾਰ ਬਿਨਾਂ ਵਿਊ ਲਏ ਖਬਰਾਂ ਲਾ ਰਹੇ ਹੈ ਜੀ, ਜਿਹੜਾ ਕਿ ਮੇਰੀ ਮਾਣ ਹਾਨੀ ਹੋ ਰਹੀ ਹੈ ਜੀ। ਲੇਕਿਨ ਤੁਹਾਡਾ ਮੈਂ ਫਿਰ ਵੀ ਧੰਨਵਾਦ ਕਰਨਾ ਚਾਹੁੰਦਾ ਜਿੰਨਾ ਮੇਰਾ ਵਿਊ ਲਿਆ ਜੀ।
ਜੀ ਸਰ, ਆਪਣਾ ਨਾਮ ਕੀ ਹੈ ਜੀ?
ਮੈਂ ਸਾਰ ਸਿੰਘ, ਸਰਪੰਚ ਪਿੰਡ ਕੰਗਾ ਕਲਾਂ।
ਜੀ ਸਰ, ਇੱਕ ਜਿਹੜਾ ਮਾਮਲਾ ਸੋਲਰ ਲਾਈਟਾਂ ਨੂੰ ਲੈ ਕੇ ਰਾਤ ਕੋਈ ਕਿਸੇ ਜਗ੍ਹਾ ਤੇ ਝਗੜਾ ਹੋਇਆ ਸੀ ਸ਼ਹਿਰ ਦੇ ਵਿੱਚ, ਇੱਕ ਪੰਚਾਇਤ ਸੈਕਟਰੀ ਨੇ ਉਹਨਾਂ ਤੇ ਦੋਸ਼ ਲੱਗ ਰਹੇ ਨੇ ਵੀ ਜਿਹੜੇ ਸੋਲਰ ਲਾਈਟਾਂ ਨੂੰ ਲੈ ਕੇ ਰਿਸ਼ਵਤ ਦੀ ਮੰਗ ਕੀਤੀ ਜਾ ਰਹੀ ਹੈ, ਗੁਰਜੰਟ ਸਿੰਘ ਵਿਅਕਤੀ ਹੈ ਜੀ।
ਉਹ ਸਰ ਇੰਝ ਜੀ, ਅਸੀਂ ਸਾਲ ਪਹਿਲਾਂ ਪੇਮੈਂਟ ਕੀਤੀ ਹੋਈ ਉਹਨੂੰ ਗੁਰਜੰਟ ਸਿੰਘ ਨੂੰ। ਸਾਲ ਵੇਖ ਲਓ, ਉਹਨੂੰ ਸਾਲ ਤੇ ਗੇੜੇ ਪਤਾ ਨਹੀਂ ਕਿੰਨੇ ਕੁ ਮਾਰ ਚੁੱਕੇ ਆ। ਉਹ ਵੀ ਗਏ ਚਲੇ, ਹੁਣ ਰਾਤੀ ਗਏ ਨੇ ਕੱਲ੍ਹ। ਗੇੜੇ ਮਾਰਨ ਦੇ ਬਾਵਜੂਦ ਅੱਜ ਲਾਉਣੇ, ਸਵੇਰੇ ਲਾਉਣੇ ਆ। ਬਾਹਲਾ ਜ਼ਿਆਦਾ ਜ਼ੋਰ ਪਾਉਣ 'ਤੇ ਕੁਝ ਕੁ ਮੈਨੂੰ ਮਾੜਾ ਮੋਟਾ ਇੱਕ ਸਮਾਨ ਦਿੱਤਾ ਹੈ, ਉਹ ਉੱਥੇ ਪਿਆ ਹੈ, ਉਹ ਲਾ ਕੇ ਨਹੀਂ ਆਇਆ। ਅਸੀਂ ਇਹਨਾਂ ਨੂੰ ਵਾਰ-ਵਾਰ ਕਹਿੰਦੇ ਰਹੇ ਹਾਂ ਵੀ ਭਾਈ ਉਹਨੂੰ ਲਾ ਦਿਓ, ਲਾ ਦਿਓ, ਅੱਜ ਤੱਕ ਲਾਇਆ ਨਹੀਂ। ਅਤੇ ਇਹਨਾਂ ਨੇ ਵੀ ਉਹੀ ਜਾ ਕੇ ਸੈਕਟਰੀ ਸਾਹਿਬ ਨੇ ਕਿਹਾ ਹੋਣਾ ਵੀ ਸਮਾਨ ਸਾਡਾ ਜਾਂ ਤਾਂ ਲਾ ਕੇ ਆਓ, ਫਿੱਟ ਕਰੋ। ਬਸ ਉਹ ਇੱਕ ਤਰ੍ਹਾਂ ਦਾ ਵੇਰ ਹੋਇਆ ਸੀ।
ਇਹ ਕਿੰਨੀ ਕੁ ਦੇਰ ਪਹਿਲਾਂ ਦਾ ਜਿਹੜਾ ਤੁਸੀਂ ਕੰਮ ਕਰਵਾਇਆ, ਅਹ ਕੰਮ ਦੀ ਬਦਲੇ ਪੈਸੇ ਦਿੱਤੇ ਸੀਗੇ?
ਇਹ ਸਾਲ ਹੋ ਗਿਆ ਜੀ ਪੂਰੇ ਪੇਮੈਂਟ ਦਿੱਤੀ ਹੋਈ।
ਜੀ, ਇਕੱਲੇ ਤੁਹਾਡੇ ਪਿੰਡ ਦੇ ਨਾਲ ਦਾ ਪਿੰਡ ਵੀ ਹੈ ਜੀ?
ਨਾਲ ਹੀ ਕਾਂਗਾ ਖੁਰਦ ਤੇ ਕਾਂਗਾ ਕਲਾਂ ਸੋਲਰ ਲਾਈਟਾਂ ਲਾਉਣੀਆਂ ਸੀ, ਅਜੇ ਤੱਕ ਨਹੀਂ ਲੱਗੀਆਂ।
ਜੀ।
ਇਹ ਤੁਸੀਂ ਪਿੰਡੋਂ ਪਤਾ ਕਰ ਸਕਦੇ ਹੋ।
ਕਿੰਨ ਕਿੰਨੇ ਪੈਸੇ ਜਮ੍ਹਾਂ ਕਰਵਾਏ ਸੀ ਇਸ ਬੰਦੇ ਨੂੰ ਤੁਸੀਂ?
ਆਈਡੀਆ ਵੀਹ ਕੁ ਹਜ਼ਾਰ ਰੁਪਈਆ ਕਰਾਇਆ ਜੀ ਲਗਭਗ।
ਅੱਛਾ ਜੀ।
ਹਾਂਜੀ।
ਤੇ ਜੀ ਸਰ, ਤੁਹਾਡਾ ਕੀ ਨਾਮ ਹੈ ਤੇ ਕਿਹੜੇ ਪਿੰਡ ਤੋਂ ਤੁਸੀਂ ਸਰਪੰਚ ਹੋ?
ਮੈਂ ਸ਼ੋਭਾ ਸਿੰਘ, ਸਰਪੰਚ ਕਾਂਗਾ ਖੁਰਦ।
ਇਸ ਗੁਰਜੰਟ ਸਿੰਘ ਨੂੰ ਅਸਾਂ ਮਤਲਬ ਪਿੱਛੇ ਤੇਈ ਚ ਪੰਜਵੇਂ ਮਹੀਨੇ ਦੀ ਪੇਮੈਂਟ ਕੀਤੀ ਹੋਈ। ਸੋਲਰ ਲਾਈਟਾਂ ਨਾਲ ਇਹਨਾਂ ਨਾਲ ਸੌਦਾ ਹੋਇਆ ਸੀ, ਪਰ ਇਹਨੇ ਨਹੀਂ ਲਾਈਆਂ। ਗੇੜੇ ਹੀ ਬਹੁਤ ਲਾਏ ਨੇ, ਪਰ ਇਹਨੇ ਸਾਡੀ ਕੋਈ ਗੱਲ ਨਹੀਂ ਸੁਣੀ।
ਸਰ, ਇੱਕ ਸੈਕਟਰੀ ਸਾਹਿਬ ਤੇ ਦੋਸ਼ ਲਾਉਂਦਾ ਹੈ ਜੀ ਪੰਜਾਹ ਹਜ਼ਾਰ ਰੁਪਈਆ।
ਰਾ- ਜੋ ਜਦੋਂ ਜੀ ਸਾਡਾ ਕੰਮ ਹੀ ਨਹੀਂ ਹੋਇਆ, ਫਿਰ ਸੈਕਟਰੀ ਸਾਹਿਬ ਨੇ ਜਾ ਕੇ ਪੁੱਛਿਆ ਉਹਨਾਂ ਉਹਨਾਂ ਨੂੰ ਵੀ ਕੀ ਗੱਲ ਹੋਈ ਹੈ, ਕੀ ਸਾਡੇ ਜਾਂ ਲਾਈਟਾਂ ਲਾਓ ਜਾਂ ਸਾਡੇ ਪੈਸੇ ਮੋੜੋ। ਪਰ ਇਸ ਗੱਲ ਕਰਕੇ ਮਾੜਾ ਮਾੜਾ ਦੀ ਤੂੰ ਮੈਂ ਹੋ ਗਈ ਹੋਣੀ।
ਅੱਛਾ ਜੀ, ਜਿਹੜੇ ਦੋਸ਼ ਲਾਏ ਜਾ ਰਹੇ ਨੇ ਰਿਸ਼ਵਤ ਦੇ ਜਾਂ ਕਦੇ?
ਨਹੀਂ ਜੀ, ਇਹ ਬਹੁਤ ਗਲਤ ਹੈ ਜੀ।
ਜੀ, ਕੀ ਕਦੇ ਤੁਹਾਡੇ ਨਾਲ ਵੀ ਰਿਸ਼ਵਤ ਨੂੰ ਲੈ ਕੇ ਸੈਕਟਰੀ ਸਾਹਿਬ ਗੱਲ ਕਰਦੇ ਨੇ ਕਿ ਇਹ ਦੋਸ਼ੀ ਨੇ?
ਨਹੀਂ ਜੀ, ਨਹੀਂ, ਕੋਈ ਗੱਲ ਨਹੀਂ ਹੋਈ।
ਠੀਕ ਹੈ ਜੀ। ਇੱਕ ਸ਼ਹੀਦ ਊਧਮ ਸਿੰਘ ਚੌ ਪਾਰਕ ਦੇ ਨਜ਼ਦੀਕ ਕੋਈ ਦੁਕਾਨ ਤੇ ਹਮਲਾ ਹਮਲਾ ਹੋਣ ਦਾ ਕੋਈ ਮਾਮਲਾ ਸਾਹਮਣੇ ਆਇਆ ਜੀ, ਉਹ ਕੀ ਕਾਰਵਾਈ ਕੀਤੀ ਗਈ ਹੈ?
ਇਹ ਹੈ ਜੀ ਗੁਰਜੰਟ ਸਿੰਘ ਨਾਮ ਦਾ ਵਿਅਕਤੀ ਜਿਹੜਾ ਸੋਲਰ ਦਾ ਕੰਮ ਕਰਦਾ ਹੈ। ਇਹਨਾਂ ਦਾ ਕੋਈ ਪੰਚਾਇਤ ਸੈਕਟਰੀ ਨਾਲ ਆਪਸ ਵਿੱਚ ਜਿਹੜਾ ਬੋਲ ਬੁਲਾਰਾ ਹੋਇਆ ਤੇ ਜਿਹੜਾ ਗੁਰਜੰਟ ਸਿੰਘ ਹੈ, ਇਹ ਅ, ਸਰਕਾਰੀ ਹਸਪਤਾਲ ਜਿਹੜਾ ਇਹਨਾਂ ਨੂੰ ਐਡਮਿਟ ਹੋਇਆ ਹੈ ਤੇ ਸਾਡੀ ਟੀਮ ਮੌਕੇ ਤੇ ਗਈ ਸੀ। ਉਸ ਟਾਈਮ ਇਹ ਐਡਮਿਟ ਹੋ ਚੁੱਕਿਆ ਸੀ ਤੇ ਇਹਦੀ ਐਮਐਲਆਰ ਸਾਨੂੰ ਮਸੂਲ ਹੋਣ ਤੇ ਜਿਹੜੀ ਵੀ ਬਣਦੀ ਕਾਰਵਾਈ ਹੈ, ਉਹ ਅਮਲ ਚ ਲਿਆਂਦੀ ਜਾਏ।
ਸਰ, ਕਾਫੀ ਦੁਕਾਨ ਦੇ ਉੱਪਰ ਤੋੜ ਭੰਨ ਵੀ ਹੋਈ ਹੋਈ ਹੈ, ਸ਼ੀਸ਼ੇ ਵਗੈਰਾ ਵੀ ਟੁੱਟੇ ਹੋਏ ਨੇ। ਕੋਈ ਇਸ ਤਰ੍ਹਾਂ ਦਾ ਜਾਂਚ ਆਇਆ ਵੀ ਗੁੰਡੇ ਅਨਸਰ ਸੀਗੇ ਜਾਂ ਤੂੰ ਤੂੰ ਮੈਂ ਮੈਂ ਵਿੱਚ ਨੇ?
ਨਹੀਂ ਨਹੀਂ ਇਹ ਤਾਂ ਇਹਨਾਂ ਦਾ ਤੂੰ ਤੂੰ ਮੈਂ ਦਾ ਆਪਸ ਵਿੱਚ ਮਸਲਾ ਸੀ, ਜਿਹੜਾ ਗੁਰਜੰਟ ਸਿੰਘ ਦਾ ਤੇ ਜਿਹੜਾ ਪੰਚਾਇਤ ਸੈਕਟਰੀ, ਇਹਨਾਂ ਦਾ ਕੋਈ ਪੈਸਿਆਂ ਨੂੰ ਦੇ ਲੈਣ ਦੇਣ ਜਗ੍ਹਾ।
ਇਹ ਕਹਿੰਦਾ ਵੀ ਮੈਂ ਸੋਲਰ ਲਾਇਆ ਸੀਗਾ, ਜਿਹਦੇ 'ਚ ਮੇਰੇ ਕੋਲ ਰਿਸ਼ਵਤ ਦੀ ਮੰਗ ਕਰਦਾ ਹੈ, ਪਹਿਲੇ ਪੰਜਾਹ ਹਜ਼ਾਰ ਦੇ ਚੁੱਕਿਆ, ਦਸ ਹਜ਼ਾਰ ਰੁਪਇਆ ਹੋਰ ਡਿਮਾਂਡ ਕਰਦਾ ਜੀ।
ਇਹਦੇ ਸੰਬੰਧੀ ਤਾਂ ਦੇਖੋ ਜੀ, ਉਹ ਬਿਆਨ ਲਿਖਾਏਗਾ, ਉਸ ਤੋਂ ਬਾਅਦ ਜੋ ਵੈਰੀਫਾਈ ਹੋਏ ਕੀਤਾ ਜਾਏਗਾ, ਉਸ ਮੁਤਾਬਕ ਕਾਰਵਾਈ ਕੀਤੀ।
ਐਮਐਲਆਰ ਆਪ ਜੀ ਤੱਕ ਪਹੁੰਚ ਚੁੱਕੀ ਹੈ ਜੀ ਜੋ?
ਨਹੀਂ, ਸਾਡੇ ਕੋਲ ਅਜੇ ਐਮਐਲਆਰ ਮਸੂਲ ਨਹੀਂ ਹੋਈ। ਐਮਐਲਆਰ ਆਉਣ ਤੇ ਅਸੀਂ ਉਹਦੀ ਸਟੇਟਮੈਂਟ ਲਿਖਾਂਗੇ ਤੇ ਜੋ ਬਣਦੀ ਕਾਰਵਾਈ ਕੀਤੀ ਜਾਏ।